ਸਰ, ਕੱਲ੍ਹ ਆ ਵੈਸੇ ਤਾਂ 15 ਕੁ ਦਿਨ ਪੁਰਾਣਾ ਮਸਲਾ ਇਹ, ਸਾਡੇ ਵਾਰਡ ਦੇ ਨਾਲ ਦੇ ਨੇ ਇਹ ਵਨੀਤ ਸ਼ਰਮਾ ਜੀ। ਇਹਨਾਂ ਦੀ ਕੋਈ ਪ੍ਰਾਪਰਟੀ ਕੋਰਟ ਕੇਸ ਚੱਲਦਾ ਸੀ। ਇਹ ਕੋਰਟ ਦੀ ਡਿਗਰੀ ਦਾ ਫੈਸਲਾ ਆਇਆ ਹੋਇਆ ਸੀ। ਇਨ ਬਿਟਵੀਨ ਕੋਰਟ ਕੇਸ 'ਚ ਇੱਕ ਐਪਲੀਕੇਸ਼ਨ ਦੇ ਕੇ ਆਏ ਸੀਗੇ ਕਿ ਇਸ ਜਗ੍ਹਾ ਦਾ ਕੋਰਟ ਕੇਸ ਚੱਲਦਾ ਹੈ, ਇਹਦੀ ਓਨਰਸ਼ਿਪ ਚੇਂਜ ਨਾ ਕੀਤੀ ਜਾਵੇ। ਉਸ ਤੋਂ ਬਾਅਦ ਜਦੋਂ ਇਹਨਾਂ ਕੋਲ ਕੋਰਟ ਦੀ ਡਿਗਰੀ ਆ ਗਈ, ਇਹ ਬਾਅਦ ਚੋਂ ਚੇਂਜ ਕਰਾਉਣ ਗਏ ਉੱਥੇ, ਇਹਨਾਂ ਨੂੰ ਪਤਾ ਲੱਗਿਆ ਕਿ ਉਹ ਸਾਰੀ ਜਿਹੜੀ ਹੈ ਪ੍ਰਾਪਰਟੀ ਹੈ ਇੱਕੋ ਬੰਦੇ ਦੇ ਨਾਮ 'ਤੇ ਚੜ੍ਹਾ ਦਿੱਤੀ ਗਈ ਹੈ। ਇਹਨਾਂ ਨੇ ਜਦੋਂ ਉਹਦੀ ਸ਼ਿਕਾਇਤ ਕੀਤੀ, ਪਹਿਲਾਂ ਤਾਂ ਉਹਨੇ ਇਹਨਾਂ ਦੀ ਸੁਣੀ ਨਹੀਂ। 15-20 ਦਿਨ ਪਹਿਲਾਂ ਜਦੋਂ ਮੇਰੇ ਕੋਲ ਆਏ, ਫਿਰ ਮੈਂ ਉਹਦੇ ਕੋਲ ਗਿਆ। ਮੈਂ ਕਿਹਾ ਤੁਸੀਂ ਇਹ ਕਿੱਦਾਂ ਚੜ੍ਹਾਤੀ ਕੋਰਟ ਦੀ ਡਿਗਰੀ? ਕਹਿੰਦਾ ਸਾਡੇ ਕੋਲ ਕੋਰਟ ਦੀ ਡਿਗਰੀ ਲੱਗੀ ਨਹੀਂ ਹੋਈ ਸੀ। ਅਸੀਂ ਕਿਹਾ ਕੋਰਟ ਕੇਸ ਦੇ ਜਦੋਂ ਉਹਨਾਂ ਨੇ ਤੁਹਾਨੂੰ ਆਰਡਰ ਦੀ ਫਾਈਲ 'ਚ ਲਿਖਿਆ ਹੋਇਆ, ਆਰਟੀਆਈ ਰਾਹੀਂ ਉਹਨਾਂ ਨੇ ਕਢਾਇਆ ਪਿਆ ਕਿ ਮੈਂ ਐਪਲੀਕੇਸ਼ਨ ਦਿੱਤੀ ਹੋਈ ਹੈ ਕਿ ਕੋਰਟ ਕੇਸ ਚੱਲਦਾ ਹੈ, ਇਹ ਪ੍ਰਾਪਰਟੀ ਕੁਛ ਵੀ ਓਨਰਸ਼ਿਪ ਚੇਂਜ ਨਾ ਕੀਤੀ ਜਾਵੇ। ਪਰ ਜਦੋਂ ਫੇਰ ਵੀ ਉਹਨਾਂ ਨੇ ਕਰਤੀ, ਫਿਰ ਦੁਬਾਰਾ ਉਹ ਕਹਿੰਦੇ ਮੈਂ ਰਿਵਰਟ ਕਰ ਦੂੰਗਾ, ਸਾਡੇ ਕੋਲ ਗਲਤੀ ਨਾਲ ਹੋ ਗਿਆ। ਉਹ ਫਾਈਲ ਦੇ ਵਿੱਚ ਕੋਈ ਵੀ ਓਰੀਜਨਲ ਡਾਕੂਮੈਂਟ ਨਹੀਂ ਲੱਗਿਆ, ਜਦ ਕਿ ਡੈਥ ਸਰਟੀਫਿਕੇਟ ਜ਼ਰੂਰੀ ਹੈ ਓਰੀਜਨਲ ਹੋਣੇ। ਉਹ 'ਚ ਸਾਰੇ ਫੋਟੋਸਟੇਟ ਕਾਪੀਆਂ ਤੇ ਉਹ ਬੰਦੇ ਨੇ ਚੇਂਜ ਕਰਤੀ। ਫਿਰ ਜਦੋਂ ਕੱਲ੍ਹ ਇਹ ਮੈਨੂੰ ਉੱਥੇ ਮਿਲੇ ਕਾਰਪੋਰੇਸ਼ਨ, ਕੱਲ੍ਹ ਅਸੀਂ ਮੇਅਰ ਸਾਹਿਬ ਨੂੰ ਮਿਲਣ ਗਏ ਸੀ, ਉਹ ਕੁਦਰਤੀ ਫਿਰ ਮੈਨੂੰ ਮਿਲ ਗਿਆ। ਉਹ ਇਹਨਾਂ ਨਾਲ ਸ਼ਾਮ ਸੁੰਦਰ ਮਲਹੋਤਰਾ ਅੰਕਲ ਜੀ ਨਾਲ ਗੱਲ ਕਰ ਰਿਹਾ ਸੀ। ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਤੁਸੀਂ ਇਹਨਾਂ ਦਾ ਕਰ ਦਿਓ। ਕਹਿੰਦਾ ਤੁਸੀਂ ਕੋਆਪਰੇਟ ਕਰੋ ਸਾਡੇ ਨਾਲ, ਅਸੀਂ ਕਰ ਦਾਂਗੇ। ਇਹ ਕੀ ਕੋਆਪਰੇਟ ਚਾਹੁੰਦੇ ਹੋ? ਕਹਿੰਦਾ ਮੈਨੂੰ ਟਾਈਮ ਦਿਓ। ਕਿਹਾ ਕੋਈ ਟਾਈਮ ਬਾਉਂਡ ਕਰ ਦਿਓ, 10 ਦਿਨ, 15 ਦਿਨ। ਕਹਿੰਦਾ ਯਾਰ ਮੈਂ ਕੋਈ ਟਾਈਮ ਨਹੀਂ ਦੇ ਸਕਦਾ, ਤੁਸੀਂ ਜੇ ਤੁਹਾਡੇ ਕੋਲ ਕੋਈ ਜੋ ਹੁੰਦਾ ਕਰ ਲਓ, ਜੇ ਮੇਰੀ ਸ਼ਿਕਾਇਤ ਕਰਨੀ ਕਰ ਦਿਓ। ਕਹਿੰਦਾ ਮੈਂ ਦੇਖ ਲਊਂਗਾ ਤੇ ਮੇਰਾ ਕੋਈ ਕੀ ਕਰ ਲਊਗਾ। ਜੋ ਮੈਨੂੰ ਹੁਣ ਪਤਾ ਲੱਗਿਆ, ਉਹ ਬੰਦਾ ਕਲਰਕ ਦੀ ਸੀਟ 'ਤੇ ਬਹਿਣ ਦੇ ਕਾਬਲ ਨਹੀਂ ਹੈਗਾ, ਕਿਉਂਕਿ ਉਹ ਬੰਦਾ ਸੇਵਾਦਾਰ ਤੋਂ ਕਲਰਕ ਬਣ ਗਿਆ, ਕੋਈ ਬਗੈਰ ਪੇਪਰ ਦਿੱਤੇ। ਕਿੱਦਾਂ ਬਣਿਆ, ਇਹ ਵੀ ਇੱਕ ਜਾਂਚ ਦਾ ਵਿਸ਼ੇ ਹੈ। ਉਹ ਆਪਣੇ ਬਲਾਕ ਤੋਂ ਇਲਾਵਾ ਜਿਹੜੇ ਕੋਲ ਚਾਰ ਬਲਾਕ ਹੈ, ਉਹ ਚਾਰੋਂ ਜ਼ੋਨਾਂ ਦਾ ਕੰਮ ਕਰ ਰਿਹਾ। ਚਾਰੋਂ ਜ਼ੋਨਾਂ ਦੇ ਜਾ ਕੇ ਲੋਕਾਂ ਦੇ ਕੰਮ ਕਰਾਉਂਦਾ। ਉਹ ਕਿਉਂ ਕਰਾਉਂਦਾ?
ਤੁਸੀਂ ਹੁਣ ਕਮਿਸ਼ਨਰ ਸਾਹਿਬ ਨੂੰ ਮਿਲਣ ਆਏ ਹੋ, ਸ਼ਿਕਾਇਤ?
ਕਮਿਸ਼ਨਰ ਸਾਹਿਬ ਨੂੰ ਇਹ ਸ਼ਿਕਾਇਤ ਦੇਵਾਂਗੇ, ਜੋ ਉਹ ਇਹਨਾਂ ਨਾਲ ਬਦਤਮੀਜ਼ੀ ਉਹਨਾਂ ਨੇ ਕੀਤੀ, ਜੋ ਉੱਥੇ ਉਹਨੇ ਗੱਲ ਮੈਨੂੰ ਕਿਹਾ ਕਿ ਦੇ ਦਿਓ ਕਮਿਸ਼ਨਰ ਨੂੰ ਸ਼ਿਕਾਇਤ, ਮੇਰਾ ਕੋਈ ਕੀ ਕਰ ਲੂਗਾ। ਉਹ ਕੋਰਟ ਦੇ ਜਿਹੜਾ ਬੰਦਾ ਕੋਰਟ ਦੇ ਆਰਡਰ ਦੀ ਪਰਵਾਹ ਨਹੀਂ ਕਰਦਾ, ਉਹ ਹੁਣ ਕਮਿਸ਼ਨਰ ਨੂੰ ਦੱਸਾਂਗੇ ਕਿ ਤੁਸੀਂ ਉੱਤੇ ਕੀ ਐਕਸ਼ਨ ਲੈਂਦੇ ਹੋ। ਫਰਦਰ ਐਕਸ਼ਨ ਆਪਣੇ ਵਕੀਲ ਸਾਹਿਬ ਨਾਲ ਗੱਲ ਕੀਤੀ ਹੈ, ਅਸੀਂ ਕੋਰਟ ਦੇ ਵਿੱਚ ਉਹਦੀ ਐਪਲੀਕੇਸ਼ਨ ਕਲਾਵਾਂਗੇ।
ਇਹਨਾਂ ਦੀ ਗੱਲ ਕਰੋ, ਜਿਹਨਾਂ ਦੀ ਪ੍ਰਾਪਰਟੀ। ਹਾਂਜੀ ਸਰ, ਡੀ ਜ਼ੋਨ ਪਹੁੰਚੇ ਹੋ, ਕੀ ਕਰਨੇ ਆ, ਕੀ ਮਸਲਾ ਕੀ ਹੈ?
ਅਸੀਂ ਡੀ ਜ਼ੋਨ ਤੇ ਇਸ ਕਰਕੇ ਕਮਿਸ਼ਨਰ ਸਾਹਿਬ ਮਿਲਣ ਵਾਸਤੇ ਆਏ ਸੀਗੇ। ਕਮਿਸ਼ਨਰ ਸਾਹਿਬ ਨੇ ਇੱਕ ਕੰਪਲੇਨ ਦੇਣ ਅਸੀਂ ਆਏ ਸੀ ਇੱਥੇ। ਉਹ ਸਾਡੇ ਪਾਰਸ਼ਦ ਅਰੁਣ ਸ਼ਰਮਾ ਜੀ, ਇਹਨਾਂ ਦੇ ਨਾਲ ਇੱਕ ਸਾਡੇ ਕਾਰਪੋਰੇਸ਼ਨ ਦੇ ਕਲਰਕ ਨੇ ਤੇ ਬਦਤਮੀਜ਼ੀ ਨਾਲ ਜਾਂ ਬਹੁਤ ਵੱਧ ਘੱਟ ਬੋਲ ਕੇ ਜਿਹੜਾ ਉਹਨਾਂ ਨੇ ਕੀਤਾ, ਉਹਦੇ ਬਾਰੇ ਦੱਸਣ ਆਇਆ ਸੀ ਵੀ ਇੱਕ ਜਿਹੜੀ ਇੱਕ ਫਾਈਲ ਦੀ ਗੱਲ ਸੀਗੀ, ਜਿਹੜੀ ਅਨਲੀਗਲ ਇਹਨਾਂ ਨੇ ਚੜ੍ਹਾਤੀ, ਜਿਹੜੀ ਗਲਤ ਫਾਈਲ ਚੜ੍ਹਾਤੀ, ਉਹਦੇ ਬਾਰੇ ਇਹ ਕਹਿ ਰਹੇ ਸੀ ਵੀ ਇਹਨੂੰ ਠੀਕ ਕਰੋ, ਇਹਨੂੰ ਸਹੀ ਰਸਤੇ ਤੇ ਲਿਆਓ ਉਹਨੂੰ, ਵੀ ਆਰਡਰ ਲਓ ਕਮਿਸ਼ਨਰ ਕੋਲੋਂ, ਉਹਦੇ ਰਿਮੂਵ ਕਰੋ। ਪਰ ਉਹ ਥੋੜ੍ਹਾ ਜਿਹਾ ਹੋਰ ਹਿਸਾਬ ਸੀਗਾ, ਇਸ ਕਰਕੇ ਉਹਦਾ ਅੱਜ ਉਹ ਗੱਲ ਕਰਨ ਆਏ ਕਮਿਸ਼ਨਰ ਸਾਹਿਬ ਨਾਲ। ਅਰੁਣ ਜੀ ਨਾਲ ਆਏ ਆ, ਨਾਲ ਸਾਡੇ ਗਾੜੀ ਤੇ ਬੈਠੇ ਤੇ।
ਕੀ ਸਰ, ਅਫਸਰਸ਼ਾਹੀ ਹਾਵੀ ਹੈ?
ਹਾਂਜੀ।
ਅਫਸਰਸ਼ਾਹੀ ਹਾਵੀ?
ਨਾ, ਤੇ 2 ਸਾਲ, 2.5 ਸਾਲ ਇਲੈਕਸ਼ਨ ਨਾ ਹੋਣ ਦੇ ਵਿੱਚ ਸਾਰੇ ਮੁਲਾਜ਼ਮ ਹਾਵੀ ਹੋ ਗਏ।
ਇਹ ਜਿੱਤੇ ਨੁਮਾਇੰਦੇ ਨੂੰ ਕੁਝ ਸਮਝਦੇ ਨਹੀਂ ਪਏ ਇਹਦਾ ਪੁੱਤ। ਇਹਨਾਂ ਦੇ ਦਿਮਾਗ ਤੇ ਸਿਰਫ ਸਰਕਾਰ ਦਾ ਫਤੂਰ ਚੜ੍ਹਿਆ ਹੋਇਆ। ਇਹਨਾਂ ਨੂੰ ਇਹ ਭਾਈ ਜਿੱਤ ਕੇ ਚਾਹੇ ਕਿਸੇ ਪਾਰਟੀ ਦਾ ਹੋਵੇ, ਉਹ ਚੁਣਿਆ ਨੁਮਾਇੰਦਾ, ਉਹਨੇ ਲੋਕਾਂ ਦੇ ਕੰਮ ਕਰਾਉਣਾ ਸੀ ਆਉਣਾ, ਉਹਨੇ ਪੈਸੇ ਦੇਣ ਸੀ ਨਹੀਂ ਆਉਣਾ ਕਿਸੇ ਨੂੰ। ਉਹਨੇ ਲੋਕਾਂ ਦਾ ਕੰਮ ਕਰਾਉਣਾ ਤਾਂ ਹੀ ਲੋਕਾਂ ਨੇ ਉਹਨੂੰ ਵੋਟਾਂ ਪਾਈਆਂ। ਜੋ ਕੰਮ ਕਰਾਉਣਾ ਸੀ ਆਇਆ ਤਾਂ ਉਹਦਾ ਕੰਮ ਤੁਹਾਨੂੰ ਇੱਜ਼ਤ ਮਾਨ ਸਤਿਕਾਰ ਨਾਲ ਕਰਨਾ ਹੀ ਪੈਣਾ। ਨਹੀਂ ਕਰਨਗੇ ਫਿਰ ਆਪੇ ਦੇਖਾਂਗੇ, ਕਮਿਸ਼ਨਰ ਨਾਲ ਗੱਲ ਕਰਾਂਗੇ।
ਤੁਸੀਂ ਹੁਣ ਮਿਲਣ ਆਏ ਕਮਿਸ਼ਨਰ ਸਾਹਿਬ ਨੂੰ?
ਕਮਿਸ਼ਨਰ ਸਾਹਿਬ ਮਿਲਣ ਹਾਂਜੀ।
ਕੋਈ ਸ਼ਿਕਾਇਤ ਦੋਗੇ? ਸ਼ਿਕਾਇਤ ਦੇਣ?
ਸ਼ਿਕਾਇਤ ਦੇਣਾ ਚਾਹੀਏ।
ਸਰ, ਕੀ ਮਸਲਾ ਸੀ? ਕੌਂਸਲਰ ਸਾਹਿਬ ਅੱਜ ਤੁਹਾਡਾ ਡੈਪੂਟੇਸ਼ਨ ਸਾਰਾ ਮਿਲਣ ਦੇ ਲਈ ਕਮਿਸ਼ਨਰ ਸਾਹਿਬ ਨੂੰ ਪਹੁੰਚਿਆ, ਕੀ ਨਾਮ ਹੈ ਸਭ ਤੋਂ ਪਹਿਲਾਂ?
ਮੇਰਾ ਨਾਮ ਵਨੀਤ ਸ਼ਰਮਾ ਹੈ ਜੀ। ਮੈਂ 1111 ਪ੍ਰਾਪਰਟੀ ਕੁੱਚਾ ਪਿੰਡ ਛੱਜੂ ਰਾਮ ਤੋਂ ਹਾਂ ਤੇ ਇਹ 1967 68 ਤੋਂ ਇੱਥੇ ਹੀ ਖੜਾ ਸੀ TS1 ਆ। ਹੁਣ ਪਿੱਛੇ 2 1.5 ਸਾਲਾਂ ਤੋਂ ਇਹਨਾਂ ਨੇ ਅਫਸਰਸ਼ਾਹੀ ਕਰਕੇ ਬਦਲਤਾ ਜੀ ਇਹ। ਠੀਕ ਹੈ, ਮੈਂ ਰੋਜ਼ ਕਾਰਪੋਰੇਸ਼ਨ ਜਾਂਦਾ ਸੀ, ਧੱਕੇ ਖਾ ਖਾ ਮੇਰੀਆਂ ਲੱਤਾਂ ਦੁਖਣ ਲੱਗ ਗਈਆਂ, ਮੈਨੂੰ ਕੋਈ ਇਹਨਾਂ ਨੇ ਰਾਹ ਨਹੀਂ ਦਿੱਤਾ। ਉਹ ਤਾਂ ਮੈਨੂੰ ਅਰੁਣ ਸ਼ਰਮਾ ਜੀ ਮਿਲ ਗਏ, ਉਹਨਾਂ ਨੇ ਮੇਰਾ ਸਾਥ ਦਿੱਤਾ, ਨਾਲ ਮੈਨੂੰ ਲੈ ਕੇ ਗਏ ਤਾਂ ਜਾ ਕੇ ਕਿਹਾ। ਫਿਰ ਵੀ ਇਹਨਾਂ ਦੇ ਕਹੇ ਦੇ ਅਨੁਸਾਰ ਵੀ ਉਹਨਾਂ ਨੇ ਮੇਰਾ ਕੰਮ ਨਹੀਂ ਕੀਤਾ। ਐਂਡ ਜਦੋਂ ਲਾਸਟ ਟਾਈਮ ਕੱਲ੍ਹ ਪਰਸੋਂ ਇਹਨਾਂ ਮੈਨੂੰ ਕੁਦਰਤੀ ਫਿਰ ਮਿਲ ਗਏ, ਜਦੋਂ ਮੈਂ ਉੱਥੇ ਪਹੁੰਚਿਆ ਆਇਆ ਸੀ ਤਾਂ ਜਦ ਇਹਨਾਂ ਨੇ ਉਹਨਾਂ ਨੂੰ ਕਿਹਾ ਤਾਂ ਕਹਿੰਦਾ ਜਾਓ ਜਿਹਨੂੰ ਮਰਜ਼ੀ ਸ਼ਿਕਾਇਤ ਕਰ ਦਿਓ ਤੁਸੀਂ, ਮੈਂ ਕਿਸੇ ਦੀ ਪਰਵਾਹ ਨਹੀਂ ਮੰਨਦਾ।
ਕੰਮ ਕਰਾਉਣ ਕੀ ਗਏ ਸੀ?
ਮੈਂ ਪ੍ਰਾਪਰਟੀ ਬਾਰੇ ਕਿਹਾ ਗਿਆ ਜੀ, ਮੇਰਾ ਨਾਂ ਚੜਾਇਆ ਜਾਵੇ, ਮੇਰੇ ਕੋਲ ਕੋਰਟ ਦੇ ਆਰਡਰ ਹੈਗੇ ਜੀ।
ਜੱਦੀ ਪੁਸ਼ਤੀ?
ਹਾਂ, ਜੱਦੀ ਪੁਸ਼ਤੀ ਪ੍ਰਾਪਰਟੀ ਹੈ ਜੀ।
ਹੁਣ ਸ਼ਿਕਾਇਤ ਦੇਣ ਆਏ ਹੋ ਤੇ ਕੀ ਲੱਗਦਾ ਕਿਤੇ ਨਾ ਕਿਤੇ ਜਿਵੇਂ ਉਹਨਾਂ ਨੇ ਕਿਹਾ ਕੰਮ ਨਹੀਂ ਹੋ ਰਿਹਾ, ਤੁਸੀਂ ਕਹਿੰਦੇ ਹੋ ਤਾਂ ਪਰੇਸ਼ਾਨ ਹੋ?
ਬਹੁਤ ਪਰੇਸ਼ਾਨ ਹੈ ਜੀ ਅਸੀਂ। ਮੰਗ ਇਹੀ ਕਰਦੇ ਜੀ, ਇਨਸਾਫ ਹੋਣਾ ਚਾਹੀਦਾ, ਐਸੇ ਅਫਸਰਾਂ ਤੇ ਨਕੇਲ ਪਾਣੀ ਚਾਹੀਦੀ ਹੈ ਜੀ।
ਖਹਿੜਾ ਸਾਹਿਬ, ਅੱਜ ਤੁਹਾਡਾ ਡੈਪੂਟੇਸ਼ਨ ਕਮਿਸ਼ਨਰ ਸਾਹਿਬ ਨੂੰ ਮਿਲਣ ਆਇਆ ਸਾਬਕਾ ਡਿਪਟੀ ਮੇਅਰ ਸਾਹਿਬ ਦੀ ਅਗਵਾਈ ਦੇ ਵਿੱਚ, ਕੀ ਲੱਗਦਾ ਚੁਣੇ ਹੋਏ ਨੁਮਾਇੰਦਿਆਂ ਦਾ ਉਹ ਕਹਿੰਦੇ ਕੰਮ ਨਹੀਂ ਹੋ ਰਿਹਾ?
ਬਿਲਕੁਲ ਮਾੜੇ ਹਾਲਾਤ ਨੇ ਜੀ। ਇੱਥੋਂ ਪਤਾ ਲੱਗਦਾ ਵੀ ਇਸ ਟਾਈਮ ਸਰਕਾਰ ਕਿੱਥੇ ਖੜੀ ਆ। 2 ਸਾਲ ਇਲੈਕਸ਼ਨ ਨਹੀਂ ਹੋਏ ਤੇ ਜਿਹੜੇ ਮੈਂ ਸਮਝਦਾ ਆਪਣੇ ਆਪਣੇ ਵਾਰਡਾਂ ਦੇ ਵਿੱਚ ਲੱਗੇ ਸੀ ਇੰਸਪੈਕਟਰ, ਉਹ ਆਪਣੇ ਆਪ ਨੂੰ ਹੀ ਕੌਂਸਲਰ ਸਮਝਦੇ ਸੀ, ਆਪਣੇ ਆਪ ਨੂੰ ਹੀ ਅਫਸਰ ਸਮਝਦੇ ਸੀ, ਆਪਣੇ ਆਪ ਨੂੰ ਹੀ ਮੰਤਰੀ ਸਮਝਦੇ ਸੀ, ਉਹੀ ਹੋਲੀ ਸੋਲੀ ਮਾਲਕ ਬਣ ਗਏ ਸੀ। ਕਿਉਂਕਿ ਐਮਐਲਏ ਸਾਹਿਬਾਨਾਂ ਕੋਲ ਇੰਨਾ ਸਮਾਂ ਨਹੀਂ ਹੁੰਦਾ ਸੀ, ਉਹਨਾਂ ਦੇ ਕੋਲ ਤਾਂ ਬਹੁਤ ਜ਼ਿਆਦਾ ਲੱਗਿਆ ਹੁੰਦਾ ਸੀ ਕੌਂਸਲਰ ਨਾ ਹੋਣ ਕਰਕੇ। ਇਸ ਕਰਕੇ ਉਹਨਾਂ ਨੇ 2 ਸਾਲ ਆਪਣੀਆਂ ਪੂਰੀਆਂ ਮਨਮਾਨੀਆਂ ਕੀਤੀਆਂ, ਪੂਰਾ ਪੰਜਾਬ ਦੇ ਲੋਕਾਂ ਨੂੰ, ਲੁਧਿਆਣਾ ਸ਼ਹਿਰ ਦੇ ਲੋਕਾਂ ਨੂੰ ਲੁੱਟਿਆ, ਜਿਹਦੀ ਜਿਹਦੀ ਜਿੱਥੇ ਡਿਊਟੀ ਹੈ। ਤੇ ਜਿਹੜੇ ਐਸੇ ਅਫਸਰ ਨੇ, ਜੇ ਕੋਈ ਕੌਂਸਲਰ ਸਾਹਿਬ ਉਹਦੇ ਕੋਲ ਜਾ ਰਿਹਾ, ਕੋਈ ਵੀ ਨੁਮਾਇੰਦਾ ਜਾ ਰਿਹਾ ਲੋਕਾਂ ਦਾ ਚੁਣਿਆ ਹੋਇਆ, ਤੇ ਜੇ ਉਹਦੇ ਕੋਲ ਆਪਣਾ ਪੱਖ ਰੱਖਦਾ ਵੀ ਆਹ ਬੰਦੇ ਨਾਲ ਧੱਕਾ ਹੋ ਰਿਹਾ, ਇਹਦੇ ਪੇਪਰ ਆ, ਇਹ ਕਿਤੇ ਨਾ ਕਿਤੇ ਤੁਸੀਂ ਗਲਤ ਕਰਦੇ ਪਏ, ਇਹਨੂੰ ਦੇਖ ਲਓ। ਜੇ ਉਹਨੂੰ ਪੜ੍ਹਨ ਨੂੰ ਤਿਆਰ ਨਹੀਂ, ਉਹਨੂੰ ਦੇਖਣ ਨੂੰ ਤਿਆਰ ਨਹੀਂ, ਇੱਥੋਂ ਸਾਫ਼ ਸਾਫ਼ ਕਲੀਅਰ ਹੁੰਦਾ ਵੀ ਇਸ ਟਾਈਮ ਪੈਸਾ ਆਲੇ ਦੁਆਲੇ ਘੁੰਮਦਾ ਪਿਆ ਵਾ, ਬਸ ਪੈਸਾ ਤੇ ਪੈਸਾ ਹੀ ਚਾਹੀਦਾ ਵਾ। ਇਹ ਜਿੰਨਾ ਕੁ ਚੱਲਣਾ ਸੀ ਚੱਲ ਗਿਆ, ਇਹ ਹੁਣ ਨਾ ਤਾਂ ਚੱਲਣ ਦਵਾਂਗੇ।
ਇਹ ਜਿਹੜੇ ਵੀ ਵਾਰਡ ਦੇ ਵਿੱਚ ਜੇ ਕਿਸੇ ਵੀ ਕੌਂਸਲਰ ਨਾਲ ਉਹਦੀ ਨਾ ਸੁਣੀ ਗਈ ਤਾਂ ਪੂਰਾ ਉਹਦਾ ਵਿਰੋਧ ਹੋਏਗਾ। ਉਹਦਾ ਪੂਰਾ ਲੇਖਾ ਜੋਖਾ ਕੱਢਾਂਗੇ, ਜਿਹੜਾ ਅਫਸਰ ਕਦੋਂ ਲੱਗਿਆ, ਕਿੱਥੇ ਲੱਗਿਆ, ਹੁਣ ਤੱਕ ਕਿੰਨਾ ਪੈਸਾ ਕਮਾ ਚੁੱਕਾ, ਕਿੱਥੇ ਕਿੱਥੇ ਉਹਨੇ ਪ੍ਰਾਪਰਟੀਆਂ, ਉਹ ਡਾਟਾ ਕੱਢਾਂਗੇ ਤਾਂ ਉਹਨਾਂ ਨੂੰ ਉਹਦਾ ਆਈਨਾ ਦਿਖਾਵਾਂਗੇ ਤੇ ਉਹਨਾਂ ਨੂੰ ਜੇਲ੍ਹ ਦੇ ਵਿੱਚ ਭੇਜਾਂਗੇ, ਉਹਨਾਂ ਦੀਆਂ ਇਨਕੁਆਇਰੀਆਂ ਲਵਾਵਾਂਗੇ, ਧਰਨੇ ਲਾਵਾਂਗੇ। ਇਹ ਅਸੀਂ ਸਾਰੇ ਰਲ ਕੇ ਪੂਰੇ ਲੁਧਿਆਣੇ ਨੂੰ ਜੋ ਲੋਕਾਂ ਨੇ ਕਾਂਗਰਸ ਪਾਰਟੀ ਦੇ ਕੌਂਸਲਰਾਂ ਦਾ ਮਾਣ ਤੇ ਸਨਮਾਨ ਦਿੱਤਾ ਪਾਰਟੀ ਨੂੰ, ਉਹਨੂੰ ਬਾਖੂਬੀ ਪੂਰਾ ਨਿਭਾਵਾਂਗੇ।